ਲਓ ਜੀ, ਛੋਟੀ ਜਿਹੀ ਸ਼ਾਰਟ ਹੋਰ ਬਣਾਉਣੀ ਹੈ। ਸਮਰਾਲਾ ਸ਼ਹਿਰ, ਜ਼ਿਲ੍ਹਾ ਲੁਧਿਆਣਾ, PB 02 BS 9574। ਉਹ ਉੱਪਰ ਬੈਠੇ ਨੇ ਮੁੰਡੇ। ਇਹ ਲਓ ਜੀ, ਪੰਜਾਬ ਹੈ, ਯੂਪੀ ਨਹੀਂ ਹੈਗਾ। ਸਮਰਾਲਾ ਸ਼ਹਿਰ ਨੂੰ ਬੱਸ ਜਾ ਰਹੀ ਹੈ। ਉੱਪਰ ਸਟੂਡੈਂਟ ਬੈਠੇ ਨੇ, ਆਉਣ ਵਾਲੀ ਜਨਰੇਸ਼ਨ। ਧੁੰਦ ਪਈ ਹੈ, ਦੇਖੋ ਮਾੜਾ ਜਿਹਾ ਧਿਆਨ ਨਾਲ। ਮਾਛੀਵਾੜਾ ਸਾਹਿਬ ਤੋਂ ਸਮਰਾਲਾ। ਆ ਲਓ, ਕੋਈ ਜਾਮ ਦੀ ਪਰਵਾਹ ਨਹੀਂ। ਦੇਖੋ, ਲਓ, ਬੱਸ ਨੰਬਰ ਵੀ ਦਿਖਾਉਣਾ ਤੁਹਾਨੂੰ। ਆ ਨਹੀਂ ਰਿਹਾ, ਕੋਲ ਆ ਗਿਆ। ਇੱਕ ਇੱਕ ਮੁੰਡਾ, ਦੋ ਦੋ ਮੁੰਡੇ ਨੇ ਸਾਰਿਆਂ ਦੇ। ਬੱਸਾਂ ਦੀ ਘਾਟ ਲੱਗ ਰਹੀ ਹੈ ਤੁਹਾਨੂੰ ਪੰਜਾਬ ਦੇ ਵਿੱਚ, ਹੈਂ? ਪ੍ਰਾਈਵੇਟ ਬੱਸ ਮੈਂ ਬੋਲ ਕੇ ਦੱਸ ਦਿੰਦਾ, PB 02 BS 9574। ਲਓ ਜੀ, ਛੋਟੀ ਜਿਹੀ ਸ਼ਾਰਟ ਹੋਰ ਬਣਾਉਣੀ ਹੈ। ਸਮਰਾਲਾ ਸ਼ਹਿਰ, ਜ਼ਿਲ੍ਹਾ ਲੁਧਿਆਣਾ, PB 02 BS 9574। ਉਹ ਉੱਪਰ ਬੈਠੇ ਨੇ ਮੁੰਡੇ। ਇਹ ਲਓ ਜੀ, ਪੰਜਾਬ ਹੈ, ਯੂਪੀ ਨਹੀਂ ਹੈਗਾ। ਸਮਰਾਲਾ ਸ਼ਹਿਰ ਨੂੰ ਬੱਸ ਜਾ ਰਹੀ ਹੈ। ਉੱਪਰ ਸਟੂਡੈਂਟ ਬੈਠੇ ਨੇ, ਆਉਣ ਵਾਲੀ ਜਨਰੇਸ਼ਨ। ਧੁੰਦ ਪਈ ਹੈ, ਦੇਖੋ ਮਾੜਾ ਜਿਹਾ ਧਿਆਨ ਨਾਲ। ਮਾਛੀਵਾੜਾ ਸਾਹਿਬ ਤੋਂ ਸਮਰਾਲਾ। ਆ ਲਓ, ਕੋਈ ਜਾਮ ਦੀ ਪਰਵਾਹ ਨਹੀਂ। ਦੇਖੋ, ਲਓ, ਬੱਸ ਨੰਬਰ ਵੀ ਦਿਖਾਉਣਾ ਤੁਹਾਨੂੰ। ਆ ਨਹੀਂ ਰਿਹਾ, ਕੋਲ ਆ ਗਿਆ। ਇੱਕ ਇੱਕ ਮੁੰਡਾ, ਦੋ ਦੋ ਮੁੰਡੇ ਨੇ ਸਾਰਿਆਂ ਦੇ। ਬੱਸਾਂ ਦੀ ਘਾਟ ਲੱਗ ਰਹੀ ਹੈ ਤੁਹਾਨੂੰ ਪੰਜਾਬ ਦੇ ਵਿੱਚ, ਹੈਂ? ਪ੍ਰਾਈਵੇਟ ਬੱਸ ਮੈਂ ਬੋਲ ਕੇ ਦੱਸ ਦਿੰਦਾ, PB 02 BS 9574।